ਇਹ ਸ਼ੋਅ ਦੀ ਸਭ ਤੋਂ ਮਹਿੰਗੀ ਕਾਰ ਆ, 2.1 ਮਿਲੀਅਨ US dollar ਦੀ ਕਾਰ ਵਾ ਇਹ। ਤੇ ਦੇਖ ਲਓ, 18, 19, 20 ਕਰੋੜ ਬਣ ਜਾਂਦੀ ਇੰਡੀਆ ਦੀ ਇਹ। ਤੇ ਇਹਦਾ 1800 ਹਾਰਸ ਪਾਵਰ ਦਾ ਇਹਦਾ ਇੰਜਣ ਵਾ, ਦੇਖੋ ਤੁਸੀਂ, ਤੇ 1800 ਹਾਰਸ ਪਾਵਰ ਦਾ ਇੰਜਣ। ਸੋ ਇਹ ਜਿਹੜੀ ਕਾਰ ਆ, ਇਹਦਾ ਮੇਨ ਰੋਲ ਸੀਗਾ ਉਹਦੇ ਵਿੱਚ ਉਸ ਟਾਈਮ ਤੇ ਮੂਵੀ ਦੇ ਵਿੱਚ। ਤੇ ਅਸਲੀ ਕਾਰ ਜੀ ਲੈਂਬਰਗਿਨੀ, ਇਹਦੀ ਕੀਮਤ 5 ਤੋਂ 6 ਲੱਖ ਡਾਲਰ ਵਾ। ਇਹਦੀ ਕੀਮਤ 5.5 6 ਲੱਖ ਡਾਲਰ ਤੋਂ ਸਟਾਰਟ ਹੋ ਜਾਂਦੀ। ਇਹਨਾਂ ਨੇ ਕਾਫੀ ਇੱਥੇ ਮੋਡੀਫਿਕੇਸ਼ਨ ਵਗੈਰਾ ਕੀਤੀ ਹੋਈ ਆ। ਆ ਵੀ ਇੱਧਰ ਫਰਾਰੀਆਂ ਖੜੀਆਂ, ਕਿਆ ਬਾਤ ਆ ਵੱਖ। ਤੇ ਆਪਣੇ ਜਿਹੜੇ ਸਟੂਡੈਂਟ ਮੁੰਡੇ ਆ, ਉਹ ਕਾਫੀ ਇਹ ਲੈਂਦੇ ਆ। ਤੇ ਇਹਦੀ ਕੀਮਤ ਹੈਗੀ 72,000 ਡਾਲਰ। 5.0 ਇਹਦਾ ਇੰਜਣ ਵਾ। ਇੱਧਰ ਹੈਗਾ ਕੀਆ ਸੋਲ ਦਾ, ਕੀਆ ਸੋਲ ਦਾ ਮਾਡਲ ਦਾ ਸਾਰਾ ਇਲੈਕਟ੍ਰੀਕਲ ਆ। ਇਹ ਬੈਟਰੀ ਹੈ, ਇਹਦੇ ਵਿੱਚ ਛੋਟੇ ਛੋਟੇ ਸੈੱਲ ਨੇ। ਇਹ ਆ ਪੋਰਸ਼ 718 ਕੈਰੇਮੈਨ GT4, 2,75,000 ਕੀਮਤ ਆ। ਇਹ 315 ਕਿਲੋਮੀਟਰ ਤੇ ਚੱਲ ਜਾਂਦੀ ਆ ਤੇ 493 ਹਾਰਸ ਪਾਵਰ ਦਾ ਇਹਦਾ ਇੰਜਣ ਵਾ। ਕਿਆ ਬਾਤ ਹੈ, ਬੜੀ ਘੈਂਟ ਗੱਡੀ ਆ। ਤੇ ਇਹ ਆ ਰਿਵੀਅਨ ਦਾ ਟਰੱਕ SUV electric, 450 ਤੋਂ ਉੱਤੇ ਇਹਦੀ ਰੇਂਜ ਵਾ। ਤੇ ਆਜੋ ਆਪਾਂ ਅੰਦਰੋਂ ਦੇਖਦੇ ਹਾਂ ਇਹਦਾ ਕੀ ਆ। ਤੇ ਇਹਦੀ ਕੀਮਤ 1,20,000 ਤੋਂ ਸਟਾਰਟ ਹੁੰਦੀ ਆ ਕੈਨੇਡੀਅਨ ਡਾਲਰ। ਤੇ ਆਪਾਂ ਅੰਦਰ ਦੇਖਦੇ ਹਾਂ, ਇਹਦੇ ਸਕਰੀਨਾਂ ਵਗੈਰਾ ਇਹਨਾਂ ਨੇ ਕਾਫੀ ਲਾਈਆਂ ਹੋਈਆਂ। ਤੇ ਇਹਦੀ ਸਨ ਰੂਫ ਆ ਸਾਰੀ। ਇਹ ਪੁਰਾਣੀਆਂ ਫਰਾਰੀਆਂ ਨੇ। ਆਹ ਹੈਗੀ 1993 ਮਾਡਲ ਪੁਰਾਣੀ ਫਰਾਰੀ, ਦੇਖੋ ਤੁਸੀਂ, ਅੱਜ ਵੀ ਇਹ ਚਮਕਦੀ ਪਈ ਆ। ਤੇ ਹਾਂਜੀ, ਪਹੁੰਚ ਚੁੱਕੇ ਹਾਂ ਜੀ ਵੈਨਕੂਵਰ ਆਟੋ ਸ਼ੋਅ ਤੇ। ਅੱਜ ਤੁਹਾਨੂੰ ਦਿਖਾਵਾਂਗੇ ਵੱਖ-ਵੱਖ ਤਰ੍ਹਾਂ ਦੀਆਂ ਕਾਰਾਂ, ਸਾਰੀਆਂ ਦੁਨੀਆ ਦੇ ਬ੍ਰਾਂਡ ਨੇ ਇੱਥੇ। ਤੇ ਇਹ 20 ਤੋਂ ਲੈ ਕੇ 24 ਮਾਰਚ ਦੇ ਵਿੱਚ ਹਰ ਸਾਲ ਹੁੰਦਾ ਵੈਨਕੂਵਰ ਕਨਵੈਨਸ਼ਨ ਸੈਂਟਰ ਦੇ ਵਿੱਚ। ਆਜੋ ਆਪਾਂ ਦੇਖਦੇ ਹਾਂ ਕੀ ਕੀ ਆ। ਇਹ ਜਿਹੜੀ ਕਾਰ ਆ ਜੀ, ਬੈਕ ਆਫ the future ਦੇ ਵਿੱਚ ਯੂਜ਼ ਕੀਤੀ ਗਈ ਸੀ ਫਿਲਮ ਦੇ ਵਿੱਚ, ਕਾਫੀ ਪੁਰਾਣੀ ਆ ਇਹ। ਤੇ 1955 54 ਮਾਡਲ ਵਾ। ਤੇ ਵਿੱਚੋਂ ਦੇਖੋ ਇਹਦੇ, ਮਾੜਾ ਜਿਹਾ ਵਿੱਚ ਮਾਰੀ ਕੈਮਰਾ ਇਹਦੇ ਤੇ ਸਟੀਅਰਿੰਗ। ਤੇ ਆਜੋ ਅੱਗੇ, ਸ਼ੈਲਟਰ ਟੋਇਟਾ 4x4 ਗੱਡੀ ਆ। ਦੇਖੋ, ਇਹ ਵੀ Back to the Future movie ਦੇ ਵਿੱਚ ਯੂਜ਼ ਕੀਤੀ ਗਈ ਸੀ। ਆਜੋ, ਆਹ ਬੜੀ ਜ਼ਬਰਦਸਤ ਗੱਡੀ ਆ ਦੇਖੋ। ਸੋ ਇਹ ਜਿਹੜੀ ਕਾਰ ਆ, ਇਹਦਾ ਮੇਨ ਰੋਲ ਸੀਗਾ ਉਹਦੇ ਵਿੱਚ ਉਸ ਟਾਈਮ ਤੇ ਮੂਵੀ ਦੇ ਵਿੱਚ, ਤੇ ਰਿਮੋਟ ਦੇ ਨਾਲ ਚੱਲਦੀ ਸੀ। ਆ ਇਹਨਾਂ ਨੇ ਸਾਰਾ ਸਮਾਨ ਰੱਖਿਆ ਹੋਇਆ। ਤੇ ਸਟੀਅਰਿੰਗ ਦੇਖੋ ਇਹਦਾ ਕੀ ਸਿਸਟਮ ਕਿੰਨਾ ਲਾਇਆ ਹੋਇਆ ਤਾਂ ਕਿ ਇਦਾਂ ਖੁੱਲਦੀ ਆ। ਪਿਛਲਾ ਪਾਸਾ ਦੇਖੀਏ ਤੇ ਆ ਇਹਨਾਂ ਨੇ ਕਾਫੀ ਚੀਜ਼ ਬਣਾਈ ਹੋਈ ਆ ਤੇ ਕੁੰਡੀਆਂ ਜਿਹੀਆਂ ਲਾਈਆਂ ਹੋਈਆਂ। ਤੇ ਕੈਲੀਫੋਰਨੀਆ ਦੀ ਇਹਦੀ ਪਲੇਟ ਆ, ਗਿਟਾਰ ਵੀ ਰੱਖੀ ਹੋਈ ਆ ਇਹਨਾਂ ਨੇ ਨਾਲ।
ਆਹ ਹੈਗੀ ਨਿਸ਼ਾਨ ਦੀ GTR, ਦੇਖੋ ਰੇਸਿੰਗ ਕਾਰ ਕਿੱਡੀ ਬੰਨੀ ਹੈ, ਬਣਾਈ ਹੋਈ ਹੈ, ਕਿੰਨੀ ਇਹਨਾਂ ਨੇ ਮੋਡੀਫਿਕੇਸ਼ਨ ਕਰਕੇ ਸਾਰਾ ਇਹਨਾਂ ਨੇ ਆਹ ਦੇਖੋ ਸਪੋਇਲਰ ਵਗੈਰਾ ਜੋ ਵੀ ਆ ਸਾਰਾ ਕੀਤਾ ਹੋਇਆ। ਸ਼ੀਸ਼ੇ ਦੇਖੋ ਤੁਸੀਂ ਕਿੱਦਾਂ ਦੇ ਆ ਇਹਦੇ। ਤੇ ਉਸ ਤੋਂ ਬਾਅਦ ਚੱਲਦੇ ਆ ਆਈਓਨਿਕ, ਕਿਹੜੀ ਆਈਓਨਿਕ 5, ਇਹ ਅਸਲ ਦੇ ਵਿੱਚ ਇੱਕ ਇਲੈਕਟ੍ਰਿਕ ਕਾਰ ਆ, ਇਹਨਾਂ ਨੇ ਇੱਕ ਸਪੋਰਟਸ ਲੋਕਾਂ ਨੂੰ ਦੇ ਦਿੱਤੀ ਆ, ਦੇਖੋ ਟਾਇਰ ਬਦਲ ਕੇ। ਤੇ 60-70 ਹਜ਼ਾਰ ਡਾਲਰ ਦੀ ਇਹ ਆਉਂਦੀ, ਇਹਦੀ ਰੇਂਜ 350 ਤੱਕ ਚੱਲਦੀ ਆ। ਆਈਓਨਿਕ 5 ਹੰਡਈ ਦੀ ਆ। ਤੇ ਲੁੱਕ ਦੇਖੋ ਤੁਸੀਂ, ਬੰਪਰ, ਕਿਆ ਬਾਤ ਆ। ਇਹ ਹੈਗੀ ਮਕਲੈਨਨ ਕਾਰ, ਸਪੋਰਟਸ ਕਾਰ ਆ, 2 ਸੀਟਰ ਵਾ ਤੇ ਇਹਦੀ ਕੀਮਤ 5.5-6 ਲੱਖ ਡਾਲਰ ਤੋਂ ਸਟਾਰਟ ਹੋ ਜਾਂਦੀ। ਇਹਨਾਂ ਨੇ ਕਾਫੀ ਇੱਥੇ ਮੋਡੀਫਿਕੇਸ਼ਨ ਵਗੈਰਾ ਕੀਤੀ ਹੋਈ ਆ। ਇਹ ਵੀ ਇੱਕ ਰੇਸਿੰਗ ਕਾਰ ਆ। ਤੇ ਅੱਗੇ ਚੱਲਦੇ ਆ, ਆਹ ਹੈਗੀ BMW ਤੇ ਕਿਸੇ ਨੇ ਕਿਸੇ ਦੀ ਪ੍ਰਾਈਵੇਟ ਇੱਥੇ ਖੜੀ ਕੀਤੀ ਹੋਈ ਆ ਤੇ ਇਹ ਵੀ ਕਾਫੀ ਮਹਿੰਗੀ ਕਾਰ ਆ। ਆ ਜਾਓ ਆਪਾਂ ਅੱਗੇ ਚੱਲਦੇ ਆ। ਆਹ ਓਡੀ ਦੀ ਕਾਰ ਆ, ਦੇਖੋ ਤੁਸੀਂ, ਇਹ ਵੀ ਕਿਸੇ ਨੇ ਇੱਥੇ ਖੜੀ ਕੀਤੀ ਹੋਈ ਆ। ਆ ਜਾਓ, ਅਸਲੀ ਕਾਰ ਜੀ ਲੈਂਬਰਗਿਨੀ, ਇਹਦੀ ਕੀਮਤ 5 ਤੋਂ 6 ਲੱਖ ਡਾਲਰ ਵਾ। ਇਹਦੇ ਵਿੱਚ ਇਹਨਾਂ ਨੇ ਮੋਡੀਫਿਕੇਸ਼ਨ ਕਰਕੇ ਕਾਫੀ ਚੀਜ਼ਾਂ ਐਡ ਕੀਤੀਆਂ ਹੋਈਆਂ। ਚੋਂ ਮਾਰੀ ਕੈਮਰਾ ਇਹਦੇ। ਇਹਦੀ ਕੀਮਤ ਬਹੁਤ ਜ਼ਿਆਦਾ ਆ, 5 ਤੋਂ 6 ਲੱਖ ਡਾਲਰ। ਤੇ ਪਿਛਲੀ ਇਹਦੀ ਸਾਈਡ ਦੇਖੋ ਤੁਸੀਂ, ਲਾਈਟਾਂ ਵਗੈਰਾ ਕਾਫੀ ਯੂਨੀਕ ਨੇ। ਚਾਰ ਸਲੈਂਸਰ ਵਾ ਇਹਦੇ, ਇਹਦਾ ਇੰਜਣ ਕਾਫੀ ਵੱਡਾ ਆ। ਆਹ ਵੀ ਇੱਕ ਲੈਂਬਰਗਿਨੀ ਦਾ ਚਿੱਟਾ ਮਾਡਲ ਵਾ, ਚਿੱਟੇ ਰੰਗ ਦੀ, ਇਹ ਵੀ ਕਾਫੀ ਮੋਡੀਫਿਕੇਸ਼ਨ ਕੀਤੀ ਹੋਈ ਆ। ਰੈੱਡ ਬੁੱਲ ਵਾਲਿਆਂ ਦੇ ਖੜਾਈ ਹੋਈ ਆ ਇੱਥੇ ਆਪਣੀ ਪ੍ਰਮੋਸ਼ਨ ਲਈ। ਆਹ ਵੀ ਰੇਸਿੰਗ ਕਾਰ ਆ, ਤੁਸੀਂ ਦੇਖਿਆ ਹੋਣੀ ਟੀਵੀ ਦੇ ਵਿੱਚ ਜੋ ਟਰੈਕਿੰਗ ਤੇ ਰੇਸਾਂ ਵਗੈਰਾ ਹੁੰਦੀਆਂ, ਇਹ ਸਾਰਾ ਉਹਦੇ ਵਿੱਚ ਇਹ ਕਾਰਾਂ ਯੂਜ਼ ਹੁੰਦੀਆਂ ਸਪੈਸ਼ਲ। ਬੈਕ ਸਾਈਡ ਇਹਦੀ ਦਿਖਾਓ ਮਾੜੀ ਜੀ, ਕਾਫੀ ਇਹਦੀ ਯੂਨੀਕ ਲੁੱਕ ਆ। ਆਹ ਕਿੱਡਾ ਵੱਡਾ ਲਾਇਆ ਹੋਇਆ ਇਹਨਾਂ ਨੇ ਇੱਕ। ਆ ਜਾਓ ਕੋਨੇ ਆ ਕੈਡਲਕ ਜੀ ਤੇ ਇਲੈਕਟ੍ਰਿਕ ਕਾਰ ਵਾ ਇਹ, ਤੇ ਇਹਦੀ ਰੇਂਜ 450, ਇਹਦੀ ਕੀਮਤ ਹੈਗੀ 80 ਤੋਂ 85 ਹਜ਼ਾਰ ਡਾਲਰ ਦੇ ਵਿੱਚ ਵਾ ਕੈਨੇਡੀਅਨ। ਕਾਫੀ ਇਹਨਾਂ ਨੇ ਸਕਰੀਨਾਂ ਲਾਈਆਂ ਹੋਈਆਂ, ਸਾਰੀਆਂ ਲੈਦਰ ਦੀਆਂ ਸੀਟ ਨੇ ਇਹਦੀਆਂ। ਇਹਦੀਆਂ ਡੋਰਾਂ ਜਿਹੜੀਆਂ ਨੇ ਇਹਦੀਆਂ ਦੂਸਰੀਆਂ ਆਪਣੇ ਹੈਂਡਲ ਨੇ ਸਾਰੇ ਫਲੱਸ਼ ਮਾਊਂਟ ਆ, ਬਾਹਰੋਂ ਨਿਕਲਦੇ ਆ। ਆ ਜਾਓ ਆਪਾਂ ਇਹਦੀ ਬੈਕ ਸਾਈਡ ਤੇ ਮਾੜਾ ਜਿਹਾ ਕੈਮਰਾ ਮਾਰ ਦਈਏ, ਸਾਰੀਆਂ ਕੈਟਲਗ ਹੀ ਨੇ। ਤੇ ਆ ਲਾਈਟਾਂ ਇਹਦੀਆਂ ਜਲ ਪਈਆਂ ਤੇ ਬੰਦੇ ਚੈੱਕ ਕਰ ਰਹੇ ਨੇ। ਤੇ ਆ ਦੂਸਰਾ ਮਾਡਲ ਵਾ, ਆ ਜਾਓ, 2,15,000 ਡਾਲਰ ਦੀ ਹੈ, 1.5 ਕਰੋੜ ਰੁਪਏ ਦੀ ਇੰਡੀਆ ਦੀ ਕਾਰ ਆ ਇਹ, ਕੈਡਲਕ ਐਕਸਲੇਡ ਮਾਡਲ ਵਾ। ਆ ਜਾਓ ਅੰਦਰ ਦੇਖੋ, ਕਿਆ ਬਾਤ ਹੈ। ਸਕਰੀਨ ਦੇਖੋ, ਜਿਵੇਂ ਇਹ ਤਾਂ ਜਿਵੇਂ ਜਹਾਜ਼ ਦੇ ਵਿੱਚ ਲੱਗੀਆਂ ਹੁੰਦੀਆਂ ਸਕਰੀਨਾਂ। ਦੇਖੀ ਵਿੱਚ ਨਾ ਮਾਰੀ। ਤੇ ਇਹਦੀ ਬੈਕ ਸਾਈਡ ਦੇਖੀਏ ਤੇ ਟਾਇਰ ਇਹਦੇ ਕਾਫੀ ਵੱਡੇ ਨੇ ਤੇ ਚੌੜੇ ਨੇ।
ਕੈਡਲਕ IQ ਤੇ ਆ ਵੀ ਇੱਕ ਇਹਨਾਂ ਦਾ ਇਲੈਕਟ੍ਰਿਕ ਮਾਡਲ ਵਾ ਇੱਧਰਲੇ ਪਾਸੇ। ਤੇ ਕਾਰਾਂ ਇੱਥੇ ਇਹਨਾਂ ਨੇ ਸਾਰੀ ਦੁਨੀਆ ਦੀਆਂ ਕਾਰਾਂ ਲਿਆਂਦੀਆਂ ਹੋਈਆਂ ਆ, ਜੋ ਕਿ ਫਿਊਚਰ ਦੇ ਵਿੱਚ ਆਉਣ ਵਾਲੀਆਂ ਨੇ। ਕੁਝ ਤਾਂ ਆ ਵੀ ਚੁੱਕੀਆਂ ਨੇ। ਹੁਣ ਪਹੁੰਚ ਚੁੱਕੇ ਹਾਂ ਜੀ ਲੈਕਸਸ ਵਾਲੇ ਸੈਕਸ਼ਨ ਦੇ ਵਿੱਚ ਤੇ ਆਹ ਕਾਰ ਤੋਂ ਸ਼ੁਰੂ ਕਰਦੇ ਹਾਂ। ਦੇਖੋ, ਕਾਰ ਸਿਲਵਰ ਰੰਗ ਦੀ ਆ, ਇਹਦੀ ਕੀਮਤ ਹੈਗੀ $72,000। ਇਹਦਾ ਪੇਂਟ ਕਾਫੀ ਯੂਨੀਕ ਹੋਇਆ, ਇਹਦੇ ਵਿੱਚ ਥੋੜ੍ਹਾ ਜਿਹਾ ਤਾਰੇ ਜਿਹਾ ਚਮਕਦੇ ਆ, ਸ਼ੀਸ਼ੇ ਨੇ ਤੇ ਅੰਦਰ ਇਹਦੀਆਂ ਸੀਟਾਂ ਸਾਰੀਆਂ ਲੈਦਰ ਦੀਆਂ ਨੇ ਤੇ ਸਟੀਅਰਿੰਗ। ਆ ਜਿਹੜੀ ਕਾਰ ਆ, ਇਹਨਾਂ ਨੇ ਰੰਗ ਬਰੰਗੀ ਜਿਹੀ ਬਣਾਈ ਹੋਈ ਆ, $62,000 ਦੀ, 30 ਤੋਂ 35 ਲੱਖ ਦੀ ਇੰਡੀਆ ਦੀ। ਤੇ ਆ ਜਾਓ, 70,000 ਦੀ ਕਾਰ ਆ ਇਹ। ਆ ਜਾਓ ਅੱਗੇ, ਆ ਇਹਨਾਂ ਦੀ ਹੈਗੀ ਸਪੋਰਟਸ ਕਾਰ। ਇਹ ਹੈਗੀ ਲੈਕਸਸ ਜੀ, $1.5 ਲੱਖ ਇਹਦੀ ਕੀਮਤ ਵਾ। ਤੇ ਆ ਜਾਓ, ਇਹਦੇ ਰਿਮ ਸਾਰੇ ਵਧੀਆ ਨੇ ਪਾਏ ਹੋਏ ਇਹਨਾਂ ਨੇ ਚੌੜੇ, ਤੇ ਅੰਦਰੋਂ ਮਾੜੀ ਜਿਹੀ ਦਿਖਾ ਦਿਓ। ਤੇ ਨੀਲਾ ਰੰਗ ਕਾਫੀ ਘੈਂਟ ਲੱਗ ਰਹੀ ਆ ਤੇ ਸ਼ੀਸ਼ਾ ਜਿਹੜਾ ਇਹਦਾ ਦੂਜਾ, ਛੱਤ ਵੀ ਆਪਾਂ ਇਹਦੀ ਮੂਵ ਕਰ ਸਕਦੇ ਹਾਂ। ਲੈਕਸਸ LC 500 ਆ ਜਾਓ। ਹਾਂਜੀ, ਇਹ ਹੈਗੀ ਆ ਲੈਕਸਸ ਦੀ ਪਹਿਲੀ ਇਲੈਕਟ੍ਰਿਕ ਕਾਰ ਤੇ ਆਜੋ ਆਪਾਂ ਇਹਨੂੰ ਦੇਖਦੇ ਹਾਂ ਇਹਦੇ ਵਿੱਚ ਕੀ ਆ। ਤੇ ਇਹਦੀ ਰੇਂਜ ਵਾ ਜਿਹੜੀ 300 ਕਿਲੋਮੀਟਰ ਵਾ ਤੇ 72,000 ਇਹਦੀ ਪ੍ਰਾਈਸ ਵਾ ਇਹਦੀ ਕੈਨੇਡੀਅਨ ਡਾਲਰ ਦੇ ਵਿੱਚ। ਇਹਨਾਂ ਨੇ ਕਾਫੀ ਸਕਰੀਨ ਵਗੈਰਾ ਇਹਦੀ ਵੀ ਕਾਫੀ ਵਧੀਆ ਲਾਈ ਹੋਈ ਆ। ਸਨ ਰੂਫ ਆ ਸਾਰੀ, ਲੈਦਰ ਟਾਈਪ ਸੀਟਾਂ ਨੇ ਇਹਦੀਆਂ। ਚਾਰਜਿੰਗ ਪੁਆਇੰਟ ਉੱਥੇ ਲੱਗਦਾ ਇਹਨੂੰ ਜਦੋਂ ਆਪਾਂ ਚਾਰਜ ਕਰਨਾ ਗੱਡੀ ਨੂੰ। ਤੇ ਇਹਦੀ ਬੈਕ ਸਾਈਡ ਕਾਫੀ ਇਹਦੀ ਘੈਂਟ ਲੁੱਕ ਦੇ ਵਿੱਚ ਆ ਜਾਂਦੀ ਹੈ, ਦੇਖੋ ਤੁਸੀਂ ਲੈਕਸਸ। ਇਹ ਸਾਰੀਆਂ ਮਕਲੈਰਨ ਨੇ ਸੁਪਰ ਕਾਰ, ਕੋਈ 5 ਲੱਖ ਦੀ ਆ, ਕੋਈ 7 ਲੱਖ ਦੀ ਆ, ਕੋਈ 8 ਲੱਖ ਦੀ ਆ। ਇੱਕ ਕਾਰ ਦੀ ਇੰਨੀ ਕੀਮਤ ਆ ਕਿ ਬੰਦੇ ਦੀ ਸਾਰੀ ਜ਼ਿੰਦਗੀ ਵਧੀਆ ਲੰਘ ਸਕਦੀ ਹੈ, ਇੰਨੀਆਂ ਮਹਿੰਗੀਆਂ ਕਾਰਾਂ। ਦੇਖੋ ਤੁਸੀਂ ਮਕਲੈਰਨ। ਇਹ ਪੁਰਾਣੀਆਂ ਫਰਾਰੀਆਂ ਨੇ। ਆਹ ਹੈਗੀ 1993 ਮਾਡਲ ਪੁਰਾਣੀ ਫਰਾਰੀ, ਦੇਖੋ ਤੁਸੀਂ ਅੱਜ ਵੀ ਇਹ ਚਮਕਦੀ ਪਈ ਆ। ਆ ਜਾਓ, 1974 ਦੀ ਫਰਾਰੀ ਡੀਨੋ 246 GTS, ਦੇਖੋ ਤੁਸੀਂ। ਅੰਦਰੋਂ ਦੇਖੋ ਕਿੰਨੀ ਯੂਨੀਕ ਆ। ਇੱਧਰ ਆ ਗਈਆਂ ਸਾਰੀਆਂ ਵਿੰਟੇਜ ਕਾਰਾਂ। ਇਹ ਆ ਫਲੀਟ ਸਾਈਡ ਵਾ ਤੇ 1959 ਦੀ ਕਾਰ।
ਆਹ 1940 ਦੀ ਫੋਰਡ ਕਸਟਮ ਕਾਰ ਆ। ਦਾ ਜਿਹੜਾ ਇੰਜਣ ਵਾ, V8 engine ਵਾ ਇਹਦਾ। ਦੇਖੋ ਤੁਸੀਂ, 3 ਸਪੀਡ ਸੀਗੀਆਂ ਉਸ ਟਾਈਮ ਤੇ ਵੀ, ਕਿੰਨੀ ਚੜ੍ਹਾਈ ਸੀਗੀ ਇਹਨਾਂ ਦੀ। ਤੇ ਅੱਗੇ ਚੱਲਦੇ ਹਾਂ। 1957 ਦੀ ਸ਼ੈਵਰਲੈਟ 150। ਦੇਖੋ ਇੰਜਣ ਦੇਖੋ ਤੁਸੀਂ ਇਹਦਾ ਬਾਹਰ ਕੱਢਿਆ ਹੋਇਆ, ਕਿਵੇਂ ਚਮਕਦਾ ਇੰਜਣ। 1966 ਦੀ ਸ਼ੈਵਰਲੈਟ ਨੋਵਾ। 1971 ਦੀ ਡੌਜ ਸੁਪਰ ਵੀ, ਥੋੜ੍ਹੀ ਜਿਹੀ ਇਹ ਚੈਲੰਜਰ ਵਰਗੀ ਲੱਗਦੀ ਆ। 1971 ਦੀ ਸੁਪਰ ਵੀ ਡੌਜ। 1960 ਦੀ ਸ਼ੈਵਰਲੈਟ। ਆਹ ਗੱਡੀ ਬੜੀ ਚੀਜ਼ ਹੈ ਵਧੀਆ। ਆ ਗਈ ਆਪਣੀ ਮਸਟੈਂਗ। ਇਹ ਆਪਣੇ ਜਿਹੜੇ ਆ ਨਾ ਆਪਣੇ ਸਟੂਡੈਂਟ ਮੁੰਡੇ ਆ, ਇਹਦੇ ਇਸ ਗੱਡੀ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ, ਇਹ ਕਾਫੀ ਨੇ। ਮਸਟੈਂਗ GT। ਤੇ ਕਾਫੀ ਇਹਦੀਆਂ ਤਾਕੀਆਂ ਉੱਪਰ ਨੂੰ ਖੁੱਲ੍ਹਦੀਆਂ। ਇਹ ਹੈਗੀ ਫੋਰਡ ਦੀ ਬ੍ਰੈਂਕੋ। ਦੇਖੋ, ਵੈਨਕੂਵਰ ਪੁਲਿਸ ਡਿਪਾਰਟਮੈਂਟ ਇਹਨੂੰ ਯੂਜ਼ ਕਰਦੀ ਆ ਤੇ ਆ ਇਹਨਾਂ ਦਾ ਲੋਗੋ ਲੱਗਾ ਹੋਇਆ। ਤੇ ਆ ਜਾਓ, ਇਹਦਾ ਫਰੰਟ ਦਿਖਾਓ ਮਾੜਾ ਜਿਹਾ ਇੱਧਰ। ਇਹ ਵੀ ਕਾਫੀ ਵਧੀਆ ਆਫ ਰੋਡਿੰਗ ਵਾਹੀਕਲ ਵਾ ਇਹ। ਤੇ ਆ ਜਾਓ ਆਪਾਂ ਅੱਗੇ। ਤੇ ਇਹ ਹੈਗਾ ਮੋਟਰਸਾਈਕਲ ਪੁਲਿਸ ਵਾਲਿਆਂ ਦਾ, ਜਿਹੜੇ ਪੁਲਿਸ ਵਾਲੇ ਯੂਜ਼ ਕਰਦੇ ਆ। ਇੱਧਰ ਸਾਰੇ ਜਿੰਨੇ ਵੀ ਪੁਲਿਸ ਦੇ ਵਾਹੀਕਲ ਨੇ ਸਾਰੇ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ BCIT ਦੇ ਸਟਾਲ ਵੱਲ। ਸੋ ਜਿਹੜੀਆਂ ਇਲੈਕਟ੍ਰਿਕ ਕਾਰਾਂ ਨੇ, ਉਹਦਾ ਸਾਰਾ ਇਹਨਾਂ ਨੇ ਦਿਖਾਇਆ ਹੋਇਆ ਖੋਲ੍ਹ ਕੇ, ਕਿਵੇਂ ਕੰਮ ਕਰਦੀ ਹੈ, ਕੀ ਕੀ ਇਹਦਾ ਸਿਸਟਮ ਆ। ਤੇ ਆ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਟੈਸਲਾ ਤੋਂ। ਇਹਦਾ ਜਿਹੜਾ ਟੈਸਲਾ ਦਾ ਆ, ਇਹ ਸਾਰਾ ਆਪਣਾ ਹੀਟਿੰਗ ਤੇ AC ਦਾ ਸਾਰਾ ਲਾਇਆ ਹੋਇਆ ਸਿਸਟਮ ਇਹਨਾਂ ਨੇ। ਤੇ ਆ ਇਹਨਾਂ ਦੇ ਜੋ ਵੀ ਆ, ਤੇ ਆ ਬੈਟਰੀ ਦਾ ਸਪੈਸ਼ਲ, ਇਹਦੇ ਵਿੱਚ ਇੱਕ ਇਕੱਲਾ ਕੂਲੈਂਟ ਪੈਂਦਾ ਇਹਦੇ ਵਿੱਚ ਬੈਟਰੀ ਨੂੰ ਠੰਡੀ ਕਰਨ ਲਈ। ਆਜੋ ਅੱਗੇ ਦੇਖਦੇ ਹਾਂ। ਆ ਜੋ ਇਹਦਾ ਸਾਰਾ ਇਲੈਕਟ੍ਰੀਕਲ ਕੰਪੋਨੈਂਟ ਵਾ ਤੇ ਆ ਇਹਦੇ ਮੋਟਰ ਵਾ ਪਿੱਛੇ ਲੱਗੀ ਹੋਈ। ਇਹ ਆਲ ਵੀਲ ਡਰਾਈਵ ਆ, ਇੱਕ ਬੈਕ ਸਾਈਡ ਵੀ ਮੋਟਰ ਲੱਗੀ ਹੋਈ, ਬਸ ਇੰਨੀ ਕੁ ਮੋਟਰ ਆ ਸੀਟ ਦੇ ਥੱਲੇ। ਬਹੁਤ ਜਿੱਦਾਂ ਇਹਨਾਂ ਨੇ ਆਹ ਲਾਇਆ ਹੋਇਆ ਸਿਸਟਮ ਸਾਰਾ। ਆ ਜਾਓ ਆਪਾਂ ਇੱਧਰ ਦੇਖਦੇ ਹਾਂ। ਤੇ ਇਹ ਜਿਹੜਾ ਆ, ਇਹ ਇੱਕ ਕਾਰ ਦਾ ਇੱਕ ਚਾਰਜਰ ਆ, ਟੈਸਲਾ ਲਗਜ਼ਰੀ ਵੇ ਬੈਟਰੀ ਮੋਜਲ। ਤੇ ਜਦੋਂ ਆਪਾਂ ਪਲੱਗ ਇਨ ਕਰਦੇ ਆ, ਇੱਥੋਂ ਚਾਰਜਿੰਗ ਥਰੂ ਹੋ ਕੇ ਇਹ ਉਹਨੂੰ ਵੋਲਟੇਜ ਨੂੰ ਚੇਂਜ ਕਰਕੇ, ਮੰਨ ਲਓ ਜਿਵੇਂ ਮੋਬਾਈਲ ਦਾ ਚਾਰਜਰ ਹੁੰਦਾ, ਸੇਮ ਉਹੀ ਇਹ ਗੱਡੀ ਦਾ ਚਾਰਜਰ ਵਾ ਸਾਰਾ ਇਹਨਾਂ ਨੇ ਦਿਖਾਇਆ ਹੋਇਆ ਸਾਰਾ ਇਹਨੂੰ ਵਿੱਚੋਂ ਕੱਢ ਕੇ। ਇੱਧਰ ਹੈਗਾ ਕੀਆ ਸੋਲ ਦਾ, ਕੀਆ ਸੋਲ ਦਾ ਮਾਡਲ ਦਾ ਸਾਰਾ ਇਲੈਕਟ੍ਰੀਕਲ ਆ। ਇਹ ਬੈਟਰੀ ਹੈ, ਇਹਦੇ ਵਿੱਚ ਛੋਟੇ ਛੋਟੇ ਸੈੱਲ ਨੇ, ਇਹਦੇ ਵਿੱਚ ਸਾਰਾ ਦੱਸਿਆ ਹੋਇਆ ਇਹਨਾਂ ਨੇ। ਤੇ ਜੋ ਵਾਇਰਾਂ ਸਾਰੀਆਂ ਜਾ ਰਹੀਆਂ ਉਹਦੇ ਵਿੱਚ ਦੀ। ਆਹ ਇਹਦਾ ਇੰਜਣ ਵਾ, ਇਲੈਕਟ੍ਰਿਕ ਇੰਜਣ ਵਾ, ਇਹਨਾਂ ਨੇ ਛੋਟਾ ਜਿਹਾ ਬਣਾਤਾ ਦੇਖੋ ਬੈਟਰੀ ਦੇ ਨਾਲ। ਕੀਆ ਸੋਲ ਐਂਡ ਨੀਰੋ ਦੇ ਵਿੱਚ ਇਹ ਯੂਜ਼ ਹੁੰਦਾ ਮਾਡਲ ਦੇ ਵਿੱਚ। ਇਹ ਹੈਗੀ ਫੋਰਡ ਦਾ ਜਿਹੜਾ ਪਿੱਕਾ ਆ ਲਾਈਟਿੰਗ, ਉਹਦੀ ਇੱਕ ਮੋਟਰ ਆ ਛੋਟੀ ਜਿਹੀ, ਦੇਖੋ ਕਿੰਨੀ ਪਾਵਰਫੁਲ ਮੋਟਰ ਵਾ, ਇਹਨਾਂ ਨੇ ਇੱਥੇ ਦਿਖਾਇਆ ਹੋਇਆ ਕੱਢ ਕੇ ਸਾਰਾ। ਤੇ ਇਲੈਕਟ੍ਰਿਕ ਮੋਟਰ ਵਾ ਇਹ। ਇਹ ਵੈਸਪਾ ਸਕੂਟਰ ਨੇ ਵੱਖ-ਵੱਖ ਤਰ੍ਹਾਂ ਦੇ ਇਹਨਾਂ ਨੇ ਦਿਖਾਏ ਹੋਏ ਨਵੇਂ ਜ਼ਮਾਨੇ ਦੇ। ਆਹ ਇਟਲੀ ਦਾ ਬਣਿਆ ਹੋਇਆ, ਵੱਖ-ਵੱਖ ਤਰ੍ਹਾਂ ਦੇ ਨੇ, ਕੋਈ ਹੈਗਾ 50 ਸੀਸੀ ਦਾ, ਕੋਈ 100 ਸੀਸੀ ਦਾ ਇੰਜਣ ਵਾ। ਤੇ ਗੱਡੀਆਂ ਇੱਥੇ ਇੰਨੀਆਂ ਜ਼ਿਆਦਾ ਆ, ਹੁਣ ਕੱਲੀ ਕੱਲੀ ਗੱਡੀ ਬਾਰੇ ਇੰਨਾ ਆਪਾਂ ਨਹੀਂ ਦੱਸ ਸਕਦੇ, ਜੇ ਦੱਸਣ ਲੱਗ ਪਏ ਤਾਂ ਫਿਰ ਤਾਂ ਬਹੁਤ ਜ਼ਿਆਦਾ ਸਮਾਂ ਲੱਗ ਜਾਊਗਾ। ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਕਿਹੜੀਆਂ ਕਿਹੜੀਆਂ ਕਾਰਾਂ ਨੇ ਅੱਗੇ ਵੀ, ਤੇ ਆ ਜਾਓ। ਆਹ ਦੇਖੋ ਜੀ, ਉੱਧਰ ਖੜੀ ਹੈਗੀ ਲੈਂਬਰਗਿਨੀ। ਆਹ ਦੇਖੋ ਜੀ ਮਹਿੰਗੀਆਂ ਕਾਰਾਂ, ਕੋਈ 1.5 ਮਿਲੀਅਨ ਦੀ ਆ, ਕੋਈ 2 ਮਿਲੀਅਨ ਦੀ ਆ। ਆਹ ਕੋਈ ਹਾਇਆ ਰੋਡਸਟਰ ਵਾ ਕਾਰ, ਦੇਖੋ ਸੁਪਰ ਕਾਰ ਆ ਇਹਨੂੰ ਕਹਿੰਦੇ ਆ। ਆਹ ਬੁਰਗਾਟੀਆਂ ਖੜੀਆਂ ਜੀ, ਸਭ ਤੋਂ ਮਹਿੰਗੀਆਂ, ਦੁਨੀਆ ਦੀਆਂ ਸਭ ਤੋਂ ਮਹਿੰਗੀਆਂ ਕਾਰਾਂ ਨੇ। ਕਈ ਬੰਦੇ ਐਵੇਂ ਹੀ ਮੇਰੇ ਵਰਗੇ ਚੌੜ ਕਰੀ ਜਾਂਦੇ ਆ ਥਾਰ ਤੇ ਫੋਰਚੂਨਰ ਲੈ ਕੇ। ਆਹ ਦੇਖੋ ਦੁਨੀਆ ਪਰੇ ਤੋਂ ਪਰੇ, ਦੇਖੋ ਗੱਡੀਆਂ ਦੇਖੋ। ਅੱਜ ਪਹੁੰਚ ਚੁੱਕੇ ਸੀਗੇ ਜੀ ਵੈਨਕੂਵਰ ਆਟੋ ਸ਼ੋਅ ਤੇ। ਦੇਖੋ ਕਾਰਾਂ ਦਾ ਕੋਈ ਅੰਤ ਹੀ ਨਹੀਂ ਹੈਗਾ, ਮਹਿੰਗੀਆਂ ਤੋਂ ਮਹਿੰਗੀਆਂ। ਆ ਜੀ ਕਾਰ ਆ ਗਏ ਹੁਣ ਆਪਾਂ ਫਰਾਰੀ ਵਾਲੇ ਸੈਕਸ਼ਨ ਦੇ ਵਿੱਚ। ਇਹ 2 ਮਿਲੀਅਨ ਡਾਲਰ ਦੀ ਕਾਰ ਆ, ਦੇਖੋ ਤੁਸੀਂ। ਇਹਦੇ ਸਿਰਫ 500 ਯੂਨਿਟ ਹੀ ਬਣਾਏ ਗਏ ਸੀ ਉਸ ਟਾਈਮ ਤੇ। ਇਹਦੀ ਕੀਮਤ ਦੇਖੋ ਤੁਸੀਂ, ਇੰਨੀ ਜ਼ਿਆਦਾ ਹਾਈ ਕੀਮਤ ਆ ਨਾ, 7 ਪੀੜ੍ਹੀਆਂ ਰੋਟੀ ਖਾ ਸਕਦੀਆਂ ਬਿਨਾਂ ਕੰਮ ਕਰੇ ਤੋਂ। ਆਪਾਂ ਦੇਖਦੇ ਹਾਂ ਇਹਦਾ SP2 ਮੌਨਜ਼ਾ ਕੁਛ ਇਹਨੂੰ ਕਹਿੰਦੇ ਆ। ਆ ਵੀ ਇੱਧਰ ਫਰਾਰੀਆਂ ਖੜੀਆਂ, ਕਿਆ ਬਾਤ ਆ, ਵੱਖ-ਵੱਖ ਤਰ੍ਹਾਂ ਦੀਆਂ ਫਰਾਰੀਆਂ। 408 80 88 488 ਚੈਲੰਜ ਫਰਾਰੀ ਤੇ 812 ਸੁਪਰ ਫਾਸਟ। ਕਿਆ ਬਾਤ ਆ, ਚਮਕਦੀਆਂ ਪਈਆਂ ਪੂਰੀਆਂ।
ਇਹ ਆ ਰੀਵੀਅਨ ਦਾ ਟਰੱਕ SUV electric, 450 ਤੋਂ ਉੱਤੇ ਇਹਦੀ ਰੇਂਜ ਵਾ। ਤੇ ਆਜੋ ਆਪਾਂ ਅੰਦਰੋਂ ਦੇਖਦੇ ਹਾਂ ਤਾਂ ਕੀ ਆ। ਤੇ ਇਹਦੀ ਕੀਮਤ 1,20,000 ਤੋਂ ਸਟਾਰਟ ਹੁੰਦੀ ਆ ਕੈਨੇਡੀਅਨ ਡਾਲਰ। ਤੇ ਆਪਾਂ ਅੰਦਰ ਦੇਖਦੇ ਹਾਂ, ਇਹਦੇ ਸਕਰੀਨਾਂ ਵਗੈਰਾ ਇਹਨਾਂ ਨੇ ਕਾਫੀ ਲਾਈਆਂ ਹੋਈਆਂ ਤੇ ਇਹਦੀ ਸਨ ਰੂਫ ਆ ਸਾਰੀ। ਬੈਕ ਸਪੇਸ ਇਹਦੀ ਕਾਫੀ ਆ ਤੇ ਉਹ ਖਾਸ ਕਰਕੇ ਗੱਡੀ ਆਫ ਰੋਡਿੰਗ ਲਈ ਡਿਜ਼ਾਈਨ ਕੀਤੀ ਹੋਈ ਆ। ਆਜੋ ਆਪਾਂ ਇਹਦੀ ਬੈਕ ਸਾਈਡ ਦਿਖਾਉਂਦੇ ਆ। ਅਸਲ ਦੇ ਵਿੱਚ ਇਹ 7 ਸੀਟਰ ਆ ਗੱਡੀ ਤੇ ਸੇਮ ਹੀ ਇਹਦੇ ਨਾਲ ਦਾ ਇਹ ਪਿਕਅਪ ਟਰੱਕ ਵਾ। ਇਹਦੇ ਵਿੱਚ ਪਿੱਛੇ ਥੋੜਾ ਜਿਹਾ ਟਰੰਕ ਆ ਜਾਂਦਾ ਤੇ ਆ ਇਹਨਾਂ ਨੇ ਵਿੱਚ ਵਿਚਾਲੇ ਸਪੇਸ ਦਿੱਤੀ ਹੋਈ ਹੈ ਸਮਾਨ ਸਮੂਨ ਰੱਖਣ ਦੇ ਲਈ। ਉੱਪਰ ਆਪਾਂ ਸਾਈਕਲ ਵਗੈਰਾ ਵੀ ਟੰਗ ਸਕਦੇ ਹਾਂ, ਖਾਸ ਕਰਕੇ ਜੇ ਕਿਤੇ ਆਪਾਂ ਆਫ ਰੋਡਿੰਗ ਤੇ ਜਾਣਾ। ਆਹ ਹੈਗਾ ਇਹਦਾ ਅੰਦਰੋਂ ਸਾਰਾ ਸਟੀਅਰਿੰਗ ਵਗੈਰਾ ਯਾਰ ਸਾਰਾ। ਤੇ ਆਪਾਂ ਸੀਗੇ ਰੀਵੀਅਨ ਵਾਲੇ ਸੈਕਸ਼ਨ ਦੇ ਵਿੱਚ, ਅਮਰੀਕਾ ਦੀ ਬਣੀ ਹੋਈ ਹੈ ਇਹ। ਕਾਫੀ ਲੁੱਕ ਇਹਦੀ ਥੋੜੀ ਜਿਹੀ ਡਿਫਰੈਂਟ ਆ ਬਾਕੀ ਗੱਡੀਆਂ ਨਾਲੋਂ। ਇਹ ਹੈਗੀ ਵੋਕਸਵੈਗਨ ਦੀ ਕੈਂਪਿੰਗ ਵਾਲੀ ਕਾਰ, ਥੋੜਾ ਜਿਹਾ ਮਿਊਜ਼ਿਕ ਬਣਦਾ ਵੱਜਦਾ ਦਿਖਾਉਂਦੇ ਆ। ਤੇ ਜੇ ਮੰਨ ਲਓ ਕਿਤੇ ਪਹਾੜਾਂ ਪਹੂੜਾਂ ਦੇ ਵਿੱਚ ਜਾਣਾ ਤੇ ਤੁਸੀਂ ਇਹਨੂੰ ਖੜੀ ਕਰਕੇ ਇਹਦੇ ਵਿੱਚ ਸੌਂ ਸਕਦੇ ਆ। ਸਾਰਾ ਬੈੱਡ ਵਗੈਰਾ ਲੱਗ ਜਾਂਦਾ ਇਹਦੇ ਵਿੱਚ ਸਾਰਾ ਇਹਨਾਂ ਦੇ। ਤੇ ਜੇ ਕਿਤੇ ਸੋਣਾ ਸੋਣਾ ਰਾਤ ਤੇ ਬਰਾਤੇ ਆ ਸਾਰਾ ਇਹਨਾਂ ਨੇ ਜੁਗਾੜ ਦਿੱਤਾ, ਸੀਟਾਂ ਫੋਲਡ ਹੋ ਜਾਂਦੀਆਂ ਇਹਦੀਆਂ। ਇਲੈਕਟ੍ਰਿਕ ਕਾਰ ਵਾ ਇਹ। ਆ ਕਾਫੀ ਇਹਦੀ ਸਨਰੂਫ ਆ ਤੇ ਉੱਪਰ ਇਹਦੇ ਕਿਸ਼ਤੀ ਵਗੈਰਾ ਤੁਸੀਂ ਰੱਖ ਸਕਦੇ ਆ ਜੇ ਕਿਤੇ ਬੋਟਿੰਗ ਤੇ ਜਾਣਾ। ਦੇਖੋ, ਵੋਕਸਵੈਗਨ ਇਲੈਕਟ੍ਰਿਕ ਵੈਨ। ਇਹ ਆ G63 Mercedes ਦੀ। ਖਾਸ ਗੱਲ ਇਹ ਆ ਕਿ 360 ਡਿਗਰੀ ਘੁੰਮ ਜਾਂਦੀ ਆ। ਹਾਂ ਦੇਖੋ, ਇਹਨਾਂ ਨੇ ਪੂਰੀ ਪਹਾੜੀ ਬਣਾ ਕੇ ਦਿਖਾਇਆ ਹੋਇਆ ਕਿ ਐਂ ਚੜ ਜਾਂਦੀ ਇਹ G63। ਆਹ ਖੜੀ ਆ ਜੀ ਕਾਲੇ ਰੰਗ ਦੀ ਲੈਂਬਰਗਿਨੀ, 810, 800 ਤੋਂ 1000 ਹਾਰਸ ਪਾਵਰ ਇਹਦਾ ਇੰਜਣ ਵਾ। ਤੇ ਆਹ ਹੈਗਾ SUV Lamborghini ਦਾ। ਆਹ ਦੇਖੋ, ਔਰੇਂਜ ਰੰਗ ਦੀ ਸਟਿੱਪਣੀ ਉੱਪਰ ਹੀ ਰੱਖੀ ਹੋਈ ਹੈ ਇਹਨਾਂ ਨੇ, ਮੰਨ ਲਓ ਕਿਤੇ ਟਾਇਰ ਟੂਰ ਚੇਂਜ ਕਰਨਾ ਪੈ ਜਾਵੇ। ਇਹ ਵੀ ਹਾਸਾ ਹੀ ਪਾਉਂਦੇ ਆ, ਐਡੀ ਮਹਿੰਗੀ ਗੱਡੀ ਲੈ ਕੇ ਕੋਈ ਟਾਇਰ ਆਪ ਤਾਂ ਚੇਂਜ ਕਰਨ ਨਹੀਂ ਲੱਗਾ, ਇਹਨਾਂ ਨੇ ਨਾਲ ਦਿੱਤੀ ਹੋਈ ਆ ਸਟਿੱਪਣੀ। ਇਹ ਆ ਸ਼ੈਵਰਲੈਟ ਦੀ ਕੋਰਵੇਟ, ਇਹਦੀ ਕੀਮਤ ਹੈਗੀ 1,60,000 ਤੋਂ ਲੈ ਕੇ 1,92,000 ਤੱਕ ਵਾ ਇਹਦੀ ਕੀਮਤ। 655 ਘੋੜਿਆਂ ਜਿੰਨੀ ਤਾਕਤ ਆ ਇਹਦੇ ਵਿੱਚ। ਦੇਖੋ ਤੁਸੀਂ ਜਿਹੜੀ ਇਹਦੀ ਮੋਟਰ ਵਾ, ਤੇ 6.2 ਲੀਟਰ ਵਾ V8 ਇਹਦੇ ਵਿੱਚ ਆ ਜਾਂਦਾ। ਤੇ ਆ ਇਹਦੀ ਅੰਦਰੋਂ ਸਾਰੀ ਇਹਦੀ ਲੁੱਕ ਵਾ, ਸਕਰੀਨ ਵਗੈਰਾ ਕਾਫੀ ਲਾਈਆਂ ਹੋਈਆਂ ਇਹਨਾਂ ਨੇ। ਇਹਦਾ ਇੰਜਣ ਵਾ ਜਿਹੜਾ ਬੈਕ ਸਾਈਡ ਦੇ ਉੱਤੇ ਆ, ਤੇ ਬਾਕੀ ਇਹਦੀ ਪਿੱਛੋਂ ਇਹਦੀ ਕਾਫੀ ਯੂਨੀਕ ਲੁੱਕ ਆ ਇਹਦੀ ਕੋਰਵੇਟ। ਇਹ ਆ GMC ਦੇ ਟਰੱਕ ਆਫ ਰੋਡਿੰਗ ਲਈ, ਪਹਾੜਾਂ ਦੇ ਵਿੱਚ ਜਾਣ ਲਈ, ਜਿਹੜੇ ਜ਼ਿਆਦਾ ਕੈਂਪਿੰਗ ਵਗੈਰਾ ਦੇ ਸ਼ੌਕੀਨ ਨੇ ਤੇ ਬਰਫ਼ ਦੇ ਵਿੱਚ ਸਕੂਟਰ ਚਲਾਉਂਦੇ ਨੇ। ਆ ਇਹਨਾਂ ਨੇ ਪਿੱਛੇ ਰੱਖ ਕੇ ਵੀ ਦਿਖਾਇਆ ਹੋਇਆ ਸਕੂਟਰ। ਇਹਦੀ ਕੀਮਤ ਹੈਗੀ 72,000 ਕੈਨੇਡੀਅਨ ਡਾਲਰ ਵਾ ਇਹਦੀ ਕੀਮਤ। ਅੰਦਰ ਇਹਨਾਂ ਨੇ ਕਾਫੀ ਸਕਰੀਨਾਂ ਵਗੈਰਾ ਲਾਈਆਂ ਹੋਈਆਂ। GMC ਦਾ ਟਰੱਕ। ਇਹਦੇ ਵਿੱਚ ਇਹਨਾਂ ਨੇ ਸਕੂਟਰ ਦਿਖਾਇਆ ਹੋਇਆ। ਇੱਧਰ ਹੈਗਾ ਆਹ ਜੰਗਲਾਂ ਦੇ ਵਿੱਚ ਜਾਣਾ, ਇਹ ਖਾਸ ਕਰਕੇ ਸ਼ਿਕਾਰੀ ਯੂਜ਼ ਕਰਦੇ ਆ ਜਿਹੜੇ ਮੋਟਰਸਾਈਕਲ ਵਾ। ਸੇਮ ਹੀ ਮਾਡਲ ਨੇ ਤਿੰਨ, ਤੇ ਆਹ ਥੋੜ੍ਹਾ ਜਿਹਾ ਹਾਈ ਲੱਗਦਾ ਮੈਨੂੰ ਲੱਗਦਾ। ਟਰਬੋ ਡੀਜ਼ਲ ਵਾ, ਡੀਜ਼ਲ ਤੇ ਆ ਇਹ। 1,14,000 ਇਹਦੀ ਕੀਮਤ ਵਾ। ਅਗਲਾ ਹੈਗਾ GMC ਦਾ 1,45,000 ਦਾ, ਤੇ ਆ ਸਾਰਾ ਇਹਨਾਂ ਨੇ ਲਿਖਿਆ ਹੋਇਆ ਰੇਟ ਆ। ਖਾਸ ਕਰਕੇ ਜੇ ਉੱਪਰ ਬੈੱਡ ਵਾ ਸੌਂ ਸਕਦੇ ਆ, ਕੈਂਪਰ ਵਿੱਚੇ ਲੱਗਾ ਹੋਇਆ ਉੱਪਰ ਇਹਦੇ ਸਾਰਾ, ਤੇ ਅੰਦਰ ਇਹਦਾ ਸਨਰੂਫ ਵਗੈਰਾ ਹੈਗੀ ਆ ਇਹਦੇ ਵਿੱਚ। ਬਾਕੀ ਸੀਟਾਂ ਇਹਦੀਆਂ ਸਾਰੀਆਂ ਲੈਦਰ ਦੀਆਂ। ਇਹ ਆ ਕੀਆ ਦੀ EV9, ਇੱਕ ਇਲੈਕਟ੍ਰਿਕ ਵਾਹੀਕਲ ਆ। ਇਹਦੀ 400 ਕਿਲੋਮੀਟਰ ਇਹਦੀ ਰੇਂਜ ਆ ਇੱਕ ਵਾਰੀ ਚਾਰਜ ਦੇ ਵਿੱਚ, ਤੇ ਜੇ ਤੁਸੀਂ ਘਰ ਚਾਰਜ ਕਰਦੇ ਆ ਤਾਂ 8 ਤੋਂ 10 ਘੰਟੇ ਚਾਰਜਿੰਗ ਨੂੰ ਲੱਗਦੇ ਆ। ਜੇ ਸੁਪਰ ਚਾਰਜਰ ਤੇ ਕਰਦੇ ਆ ਤਾਂ 1 ਘੰਟੇ ਦੇ ਵਿੱਚ ਫੁੱਲੀ ਚਾਰਜ ਹੋ ਜਾਂਦੀ ਜ਼ੀਰੋ ਤੋਂ। ਆਲ ਵੀਲ ਡਰਾਈਵ ਆ ਕੀਆ ਦੀ EV9। ਪਰ ਇਹਨਾਂ ਨੇ ਉਹ ਸਮਾਨ ਸਮੂਨ ਰੱਖਣ ਲਈ ਰੈਕ ਲਾਇਆ।
Yeah, George, here, I got it. Here. So count of three. One,
ਤੇ ਅੰਦਰ ਇਹਦੇ ਕਾਫੀ ਸਕਰੀਨਾਂ ਵਗੈਰਾ ਲਾਈਆਂ ਹੋਈਆਂ ਇਹਨਾਂ ਨੇ।
Don't jump and Colin.
ਆ ਬਾਕੀ ਸਾਰੀਆਂ ਇੱਧਰ ਕੀਆ ਦੀਆਂ ਗੱਡੀਆਂ ਨੇ ਸਾਰੀਆਂ ਹੀ।
Okay, George.
ਤੇ ਕੀਆ ਦੀ EV6 ਵਾ ਇਹ। ਇਹ ਆ ਟੋਯੋਟਾ 4Runner hybrid, ਇਹਦੀ ਕੀਮਤ ਹੈਗੀ $87,000 ਕੈਨੇਡੀਅਨ। ਇਸ ਖਾਸ ਕਰਕੇ ਆਫ ਰੋਡਿੰਗ ਦੇ ਵਿੱਚ ਕਾਫੀ ਇਹ ਕਾਮਯਾਬ ਮੰਨੀ ਜਾਂਦੀ ਹੈ ਇਹ ਗੱਡੀ। ਨੇ ਲਾਈਟਾਂ ਵਗੈਰਾ LED ਸਾਰੀਆਂ ਲਾਈਆਂ ਹੋਈਆਂ, ਇਹ ਨਵੀਂ ਲੁੱਕ ਆ। ਤੇ ਆ ਜੋ ਇਹਨਾਂ ਨੇ ਆ ਖਾਸ ਕਰਕੇ ਲਾਇਆ ਹੋਇਆ, ਜੇ ਕਿਤੇ ਆਪਾਂ ਪਾਣੀ ਦੇ ਵਿੱਚ ਡੁੱਬ ਵੀ ਜਾਵੇ ਤਾਂ ਇਹ ਗੱਡੀ ਦਾ ਇੰਜਣ ਨਹੀਂ ਬੰਦ ਹੁੰਦਾ। ਸਾਹ ਲੈਣ ਵਾਲਾ ਇਹਨਾਂ ਨੇ ਉੱਪਰ ਲਾ ਦਿੱਤਾ। ਤੇ ਅੰਦਰੋਂ ਇਹਦੀ ਲੁੱਕ ਦੇਖੋ ਤੁਸੀਂ, ਅੰਦਰ ਸਕਰੀਨਾਂ ਵਗੈਰਾ ਇਹਦੇ ਕਾਫੀ ਲਾਈਆਂ ਹੋਈਆਂ, ਲੈਗ ਸਪੇਸ ਇਹਦੇ ਵਿੱਚ ਕਾਫੀ ਆ। ਇਹ ਆ ਟੋਯੋਟਾ ਦੀ ਕਰੋਲਾ ਕਾਰ, ਤੇ 40,000 ਇਹਦੀ ਕੀਮਤ ਆ। ਹਾਈਬ੍ਰਿਡ ਵਾ ਇਹ, 30 ਕੁ ਦੀ ਐਵਰੇਜ ਦੇ ਦਿੰਦੀ ਹੈ 1 ਲੀਟਰ ਦੇ ਨਾਲ ਇਹ। ਵੀ ਇਹ ਜਿਵੇਂ ਕਿ ਸਾਰੇ ਬੰਦੇ ਇਹ ਜ਼ਿਆਦਾ ਯੂਜ਼ ਲੈਂਦੇ ਕਰਦੇ ਆ ਕੰਮ ਤੇ ਆਉਣ ਜਾਣ ਲਈ, ਕਿਉਂਕਿ ਇਹ ਸਸਤੀ ਪੈਂਦੀ ਆ, ਤੇਲ ਬਹੁਤ ਘੱਟ ਖਾਂਦੀ ਆ ਇਹ। ਲੁੱਕ ਵੀ ਇਹਦੀ ਕਾਫੀ ਇਹਨਾਂ ਨੇ ਚੇਂਜ ਕਰਤੀ ਆ, ਗ੍ਰਿਲ ਵਗੈਰਾ ਇੱਧਰ ਲਾਤੀ ਆ ਇਹਨਾਂ ਨੇ। ਤੇ ਆਹ ਹੈਗੀ ਲੈਕਸਸ ਦੀ, ਇਹ ਥੋੜ੍ਹੀ ਜਿਹੀ ਮਹਿੰਗੀ ਆ, $57,000 ਦੀ ਇਹ ਗੱਡੀ ਆ, ਇਹ ਵੀ ਲੈਕਸਸ ਦੀ। ਇਹ ਹੈਗੀ ਟੋਇਟਾ ਦੀ BZ4X, Toyota ਦੀ ਇਲੈਕਟ੍ਰਿਕ ਵਾ। ਇਹ 350 ਕਿਲੋਮੀਟਰ ਚੱਲਦੀ ਹੈ ਇੱਕ ਵਾਰੀ ਚਾਰਜ ਕੀਤੇ ਇਹਦੇ ਨਾਲ। ਤੇ ਇਹਨਾਂ ਨੇ ਕਾਫੀ ਸਕਰੀਨ ਵਗੈਰਾ ਲਾਈਆਂ ਹੋਈਆਂ ਇਹਦੇ ਵਿੱਚ। ਤੇ ਆ ਇਹਦਾ ਚਾਰਜਿੰਗ ਸਟੇਸ਼ਨ ਆ ਤੇ 19 ਇੰਚ ਦੇ ਇਹਦੇ ਵੀਲ ਆ ਤੇ 60 56,000 ਡਾਲਰ ਦਾ, 60 ਤੋਂ 65,000 ਡਾਲਰ ਜੇ ਪੈ ਜਾਂਦੀ ਆ ਸਾਰੀ ਪਾ ਪੂ ਕੇ ਸਟੈਕਸ। ਤੇ ਇਹਦੀ ਲੁੱਕ ਕਾਫੀ ਵਧੀਆ ਆ ਮੂਹਰਿਓਂ। ਇਹ ਆ ਫੋਰਡ ਦੀ ਮਸਟੈਂਗ ਤੇ ਜਿਹੜੇ ਸਟੂਡੈਂਟ ਮੁੰਡੇ ਆ ਉਹ ਕਾਫੀ ਇਹ ਲੈਂਦੇ ਆ। ਤੇ ਇਹਦੀ ਕੀਮਤ ਹੈਗੀ $72,000। 5.0 ਇਹਦਾ ਇੰਜਣ ਵਾ। ਅੰਦਰ ਇਹਦੀਆਂ ਸੀਟਾਂ ਵਗੈਰਾ, ਛੱਤ ਵਗੈਰਾ ਇਹਦੀ ਸਾਰੀ ਲੈ ਜਾਂਦੀ ਆ ਤੇ ਕਾਫੀ ਵਧੀਆ ਮਸਟੈਂਗ GT। ਬਸ ਚੀਕਾਂ ਮਾਰਦੀ ਜਾਂਦੀ ਆ, ਬਸ ਬਸ ਤੇਲ ਤਾਂ ਇਹ ਫੱਕਦੀ ਆ ਪੂਰਾ। ਫੋਰਡ ਦੀ ਇਲੈਕਟ੍ਰਿਕ ਕਾਰ ਮਸਟੈਂਗ ਇੱਕ ਵਾਰੀ ਚਾਰਜ ਕੀਤੇ ਤੇ 400 ਕਿਲੋਮੀਟਰ ਚੱਲਦੀ ਆ ਇਹ। ਸ਼ੈਵਰਲੈਟ ਦੀ ਇਲੈਕਟ੍ਰਿਕ ਵੈਨ ਤੇ ਚੱਲਦੀ ਹੈਗੀ ਐਸਟੀਮੇਟ 400 ਕਿਲੋਮੀਟਰ ਇੱਕ ਵਾਰੀ ਚਾਰਜ ਦੇ ਨਾਲ ਚੱਲ ਜਾਂਦੀ ਹੈ। ਖਾਸ ਕਰਕੇ ਇਹ ਡਿਲੀਵਰੀ ਵਾਲੇ, ਐਮਾਜ਼ੋਨ ਵਾਲੇ ਇਹਨੂੰ ਯੂਜ਼ ਕਰਦੇ ਆ, ਜਾਂ ਤੁਸੀਂ ਵੀ ਕੋਈ ਡਿਲੀਵਰੀ ਦਾ ਜੇ ਕੰਮ ਕਰਦੇ ਆ ਤਾਂ ਇਹਨੂੰ ਯੂਜ਼ ਕਰ ਸਕਦੇ ਆ। ਤੇ ਮੇਡ ਇਨ ਕੈਨੇਡਾ, ਕੈਨੇਡਾ ਦੀ ਬਣੀ ਹੋਈ ਆ ਇਹ। ਤੇ ਅੰਦਰੋਂ ਇਹਦਾ ਦੇਖਦੇ ਆ ਤੇ ਅੰਦਰ ਸਾਰਾ ਇਹਦੇ ਇਹਨਾਂ ਨੇ ਇੰਟੀਰੀਅਰ ਦਿਖਾਇਆ ਹੋਇਆ ਤੇ ਇਹਦੇ ਵਿੱਚ ਸਪੇਸ ਵਗੈਰਾ ਕਾਫੀ ਆ ਪਿੱਛੇ ਵੀ, ਤੇ ਰੈਕ ਵਗੈਰਾ ਇਦਾਂ ਲਾ ਸਕਦੇ ਆ ਆਪਾਂ ਸਮਾਨ ਸਮੂਨ ਰੱਖਣ ਲਈ ਸਾਰਾ ਦਿਖਾਇਆ ਹੋਇਆ। ਨਾਲ ਇਹਨਾਂ ਨੇ ਇੱਕ ਸਪੇਅਰ ਟਾਇਰ ਵੀ ਦਿੱਤਾ, ਪਿੱਛੇ ਸ਼ਟਰ ਵਾ ਇਹਦਾ ਸਾਰਾ ਜੋ ਵੀ ਆ। ਤੇ ਇਹ ਮਰਸੀਡੀਜ਼ ਦੀਆਂ ਸਾਰੀਆਂ ਕਾਰਾਂ ਆ। ਤੇ ਆਹ ਇਲੈਕਟ੍ਰਿਕ ਕਾਰਾਂ ਤੇ ਇਹਦੀ ਕੀਮਤ ਹੈਗੀ 2,47,000 ਆ ਪੀਲੀ ਵਾਲੀ ਦੀ। ਇਹ ਆ ਪੋਰਸ਼ 718 ਕੈਰੇਮੈਨ GT4, 2,75,000 ਕੀਮਤ ਆ। ਇਹ 315 ਕਿਲੋਮੀਟਰ ਤੇ ਚੱਲ ਜਾਂਦੀ ਆ ਤੇ 493 ਹਾਰਸ ਪਾਵਰ ਦਾ ਇਹਦਾ ਇੰਜਣ ਵਾ। ਕਿਆ ਬਾਤ ਹੈ, ਬੜੀ ਘੈਂਟ ਗੱਡੀ ਆ। ਤੇ ਜੋ ਆਪਾਂ ਇੱਧਰ ਦੂਜੀ ਪੋਰਸ਼ ਤੇ ਚੱਲਦੇ ਆ ਤੇ 1,22,000 ਕੈਨੇਡੀਅਨ ਡਾਲਰ ਦੀ ਆ ਇਹ ਤੇ 240 ਇਹਦੀ ਮੈਕਸਿਮਮ ਤੇ 509 ਹਾਰਸ ਪਾਵਰ ਦਾ ਇਹਦਾ ਇੰਜਣ ਵਾ।
1,55,000 ਦੀ, 493 ਹਾਰਸ ਪਾਵਰ ਦਾ 4.1 ਟਰਬੋ ਚਾਰਜ ਇੰਜਣ ਵਾ ਇਹਦਾ, ਦੇਖੋ ਤੁਸੀਂ। ਆਹ ਹੈਗੀ ਆਸਟਨ ਮਾਰਟਨ ਸਪੋਰਟਸ ਕਾਰ 200 2000 ਵੈਂਟੇਜ, ਥੋੜਾ ਜਿਹਾ ਇਹਦਾ ਡਿਜ਼ਾਈਨ ਇਹਨਾਂ ਨੇ ਕੀਤਾ ਹੋਇਆ। 2,91,000 ਵਾ ਇਹਦੀ ਕੀਮਤ ਕੈਨੇਡੀਅਨ ਡਾਲਰ, 1 ਕਰੋੜ 20 ਲੱਖ ਇੰਡੀਆ ਦਾ। ਤੇ 4.0 ਲੀਟਰ ਵਾ, V8 twin, 665 horse power ਆ, 325 ਦੀ ਸਪੀਡ ਤੱਕ ਇਹ ਜਾ ਸਕਦੀ ਆ। ਆਹ ਹੈਗੀ ਬੈਂਟਲੀ 4,11,000 ਦੀ, 2-3 ਕਰੋੜ ਇੰਡੀਆ ਦਾ ਬਣ ਗਿਆ। ਤੇ 4.0 V8 ਇਹਦਾ ਇੰਜਣ ਵਾ, 285 ਮੈਕਸਿਮਮ ਸਪੀਡ ਆ ਇਹਦੀ। ਫਲਾਈਂਗ ਸਪਰ ਬੈਂਟਲੀ। ਆ ਵੀ ਬੈਂਟਲੀ ਆ ਤੇ 4,34,000 ਡਾਲਰ ਕੈਨੇਡੀਅਨ। V8 ਇਹਦਾ ਇੰਜਣ ਵਾ ਤੇ 771 ਘੋੜਿਆਂ ਜਿੰਨੀ ਤਾਕਤ ਵਾ, ਹਾਰਸ ਪਾਵਰ। ਕਿਆ ਬਾਤ ਆ। ਆਹ ਤਾਂ ਆਪਣੇ ਬੰਦਿਆਂ ਦੀ ਰੇਂਜ, ਇਹ ਤਾਂ 1.5 ਲੱਖ ਡਾਲਰ ਦੀ। ਖਾਸ ਕਰਕੇ ਆਪਣੇ ਬੰਦੇ ਕਾਫੀ ਪੰਜਾਬੀ ਇਹਦੇ ਸ਼ੌਕੀਨ ਨੇ। 4.4 ਲੀਟਰ ਇਹਦਾ ਇੰਜਣ ਵਾ ਤੇ 8 cylinder engine, twin turbo charge, 523 horse power ਇਹਦਾ ਇੰਜਣ ਵਾ ਤੇ 250 ਦੀ ਸਪੀਡ ਮੈਕਸਿਮਮ ਇਹ ਜਾ ਸਕਦੀ ਆ। ਤੇ ਆਹ ਹੈਗੀ ਜੈਗਰ 1,12,000 ਦੀ, 5.0 ਇੰਜਣ ਵਾ ਇਹਦਾ, ਗੈਸ ਤੇ 575 ਹਾਰਸ ਪਾਵਰ ਤੇ 286 ਮੈਕਸਿਮਮ ਸਪੀਡ ਤੱਕ ਜਾ ਸਕਦੀ ਆ। ਤੇ ਤੁਸੀਂ ਦੇਖ ਰਹੇ ਸੀਗੇ ਵੈਨਕੂਵਰ ਆਟੋ ਸ਼ੋ, ਇੱਕ ਵਾਰੀ ਫਿਰ ਦੱਸ ਦਵਾਂ। ਤੇ ਇੱਥੇ ਦੁਨੀਆ ਭਰ ਦੀਆਂ ਕਾਰਾਂ ਨੇ ਤੇ ਉਹ G63 ਇੱਕ ਖੜੀ ਕੀਤੀ ਹੋਈ ਹੈ ਇਹਨਾਂ ਨੇ। ਇਹ ਸ਼ੋਅ ਦੀ ਸਭ ਤੋਂ ਮਹਿੰਗੀ ਕਾਰ ਆ, 2.1 ਮਿਲੀਅਨ US dollar ਦੀ ਕਾਰ ਵਾ ਇਹ। ਤੇ ਦੇਖ ਲਓ, 18, 19, 20 ਕਰੋੜ ਬਣ ਜਾਂਦੀ ਹੈ ਇੰਡੀਆ ਦੀ ਇਹ। ਤੇ ਇਹਦਾ 1800 ਹਾਰਸ ਪਾਵਰ ਦਾ ਇਹਦਾ ਇੰਜਣ ਵਾ, ਦੇਖੋ ਤੁਸੀਂ। ਤੇ 1800 ਹਾਰਸ ਪਾਵਰ ਦਾ ਇੰਜਣ ਤੇ ਆ ਤਾਕੀਆਂ ਦੇਖੋ ਉੱਪਰ ਨੂੰ ਕਿੱਦਾਂ ਖੁੱਲੀਆਂ ਹੋਈਆਂ ਇਹਦੀਆਂ ਸਾਰੀਆਂ। ਤੇ ਅੰਦਰ ਇਹਨਾਂ ਨੇ ਕਾਫੀ ਸੀਟਾਂ ਵਗੈਰਾ ਆ ਤੇ 500 ਦੀ ਸਪੀਡ ਤੱਕ ਚੱਲ ਜਾਂਦੀ ਆ, ਦੇਖੋ।
So that's what he was talking about, where up for debate.
ਕਿਆ ਬਾਤ ਆ। ਮੈਂ ਕਹਿੰਦਾ ਇਹ ਜਿੰਨੀ ਇਹਦੀ ਕੀਮਤ ਵਾ ਤੇ 10 ਪੀੜ੍ਹੀਆਂ ਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਸਾਰੀ ਜ਼ਿੰਦਗੀ।